ਜੇ ਕੋਈ ਫੌਜੀ ਸ਼ਹੀਦ ਹੋ ਜੇ, ਇੱਕ ਕਰੋੜ ਰੁਪਈਆ ਤੀਜੇ ਜਾਂ ਚੌਥੇ ਦਿਨ ਚੈੱਕ, ਇੱਕ ਕਰੋੜ ਰੁਪਈਆ, ਇੱਕ ਕਰੋੜ ਰੁਪਈਆ ਦੇ ਕੇ ਵੀ ਅਸੀਂ ਉਹਨੂੰ ਵਾਪਸ ਨਹੀਂ ਲੈ ਕੇ ਆ ਰਹੇ। ਅਸੀਂ ਵੀ ਕਹਿੰਦੇ ਉਹਦੀ ਕੀਮਤ ਨਹੀਂ ਹੈਗੀ, ਪਰ ਘੱਟੋ ਘੱਟ ਪਰਿਵਾਰ ਫਾਈਨੈਂਸ਼ੀਅਲੀ ਤਾਂ ਉੱਠ ਜੇ ਨਾ।
ਸਤਿ ਸ੍ਰੀ ਅਕਾਲ ਜੀ, ਮੈਂ ਮੰਮੀ ਬੋਲਦੀ ਹਾਂ ਸੁਰਿੰਦਰ ਦੀ, ਬਲਵੰਤ ਕੌਰ ਮੇਰਾ ਨਾਮ ਆ। ਛੋਟੇ ਹੁੰਦੇ ਨੇ ਬਥੇਰਾ ਪਹਿਲਾਂ ਤੋਂ ਹੀ ਤਰੱਕੀ ਕਰੀ ਆ, ਤਿੰਨ ਸਾਲ ਕੋਰਸ ਕਰਿਆ ਕਮਾਂਡੋ ਦਾ। ਜਿੱਦਣ ਦਾ ਜਾਣੀ ਗਿਆ ਉਹਨੇ ਆਪਦੀ ਤਰੱਕੀ ਕਰੀ ਆ ਥੋੜ੍ਹੀ ਉਮਰ 'ਚ ਹੀ ਬਹੁਤ ਜ਼ਿਆਦੇ। ਉੱਦਣੇ ਵੀ ਉਹਦੇ ਹੀ ਸਮਝੋ ਟ੍ਰੇਨਿੰਗ ਸੀਗੀ ਜਿੱਦਣ ਇਹਦੇ ਨਾਲ ਇਹ ਭਾਣਾ ਵਰਤਿਆ। ਕਹਿੰਦਾ ਹੁਣ ਮੈਨੂੰ ਫੋਨ ਨਾ ਲਾਈ, ਕਹਿੰਦਾ ਹੁਣ ਅਸੀਂ ਜਹਾਜ਼ ਨੂੰ ਉਡੀਕਦੇ ਹਾਂ, ਕਹਿੰਦਾ ਮੈਂ ਤੈਨੂੰ ਆਪੇ ਫੋਨ ਲਾਊਂਗਾ। ਬਸ ਐਂ ਕਹਿ ਕੇ ਫੋਨ ਕੱਟਤਾ। ਦਸ ਕੁ ਵੀਹ ਕੁ ਮਿੰਟਾਂ ਬਾਅਦ ਸਾਨੂੰ ਫੋਨ ਆ ਗਿਆ, ਕਹਿੰਦੇ ਵੀ ਐਂ ਐਂ ਕਰਕੇ ਉਹਦਾ ਵੀ ਏਕਣ ਹੋ ਗਿਆ, ਆਹ ਭਾਣਾ ਵਰਤ ਗਿਆ ਮੇਰੇ ਪੁੱਤ ਨਾਲ, ਸ਼ਹੀਦ ਨਾਲ। ਕੱਲਾ ਬੱਚਾ ਸੀ, ਚਾਰ ਭੈਣਾਂ ਨੇ।
ਮੈਂ ਨਛੱਤਰ ਸਿੰਘ ਹਾਂ ਜੀ, ਸੁਰਿੰਦਰ ਸਿੰਘ ਸ਼ਹੀਦ ਦਾ ਪਾਪਾ। ਨੌ ਚ ਭਰਤੀ ਹੋ ਕੇ ਪੰਦਰਾਂ ਸੋਲਾਂ ਸਾਲ ਹੋ ਗਏ ਜੀ, ਦੁਬਾਰੇ ਸਰਵਿਸ ਚੱਲ ਪਈ ਤੀ ਪੈਨਸ਼ਨ ਤੋਂ ਬਾਅਦ। ਚੀਨ ਦੇ ਬਾਰਡਰ ਤੋਂ ਇੱਥੇ ਆਇਆ ਸੀ ਕੋਟਾ ਬੂੰਦੀ, ਇੱਥੇ ਜਹਾਜ਼ ਦੇ ਵਿੱਚੋਂ ਪਤਾ ਨਹੀਂ ਛਤਰੀ ਨਹੀਂ ਖੁੱਲੀ ਜੀ, ਇੱਥੇ ਸ਼ਹੀਦ ਹੋ ਗਿਆ। ਅਫਸਰ ਵੀ ਕਹਿੰਦੇ ਸੀ ਵੀ ਤੈਨੂੰ ਜਾਣ ਨਹੀਂ ਦੇਣਾ, ਸਾਡੇ ਦਿਲ 'ਚ ਖੁੱਭਿਆ ਤੂੰ। bhagwant mann ਆਇਆ ਸੀ ਜੀ, ਆਪਦੀ ਸਹਾਇਤਾ ਦੇ ਗਿਆ ਕਰੋੜ ਰੁਪਈਆ। ਫੌਜ ਵਾਲੇ ਵੀ bhagwant mann ਵੀ ਕਹਿੰਦੇ ਨੇ ਵੀ ਥੋ ਕੁਛ ਤੁਹਾਡੇ ਨਾਲ ਖੜੇ।